ਆਹ star fruit ਆ, ਆਹ ਦੇਖਿਓ ਕੇਰਾਂ, ਕੀ ਇਹ ਦੇਖਿਆ ਵਾ? ਆ ਲੱਗਿਆ ਵਾ ਜਮਾਂ ਬੂਟੇ ਨੂੰ। ਬੂਟਾ ਹੈਗਾ ਨਿੱਕਾ ਜਿਹਾ। ਕਿੰਨੇ ਕੁ ਚਿਰ ਦਾ ਵੀਰੇ ਬੂਟਾ ਇਹ?
ਇਹ 3 ਸਾਲ ਇਹਦੀ ਉਮਰ ਹੈ ਇਸ ਟਾਈਮ।
3 ਸਾਲ ਦਾ ਬੂਟਾ।
ਜੀ ਜੀ।
ਇਹ ਜੰਗਲਾਂ 'ਚ ਵਿੱਚ ਫਲ ਹੁੰਦੇ ਆ ਤੇ ਬਹੁਤ ਵਧੀਆ ਸਰੀਰ ਦੇ ਲਈ।
ਜੀ, ਆਹ ਦੇਖੋ।
ਤੇ ਇਹ ਹੁਣ ਆਪਣੇ ਕੋਲ ਮਿਲ ਜੂਗਾ?
ਹਾਂ, ਬੂਟੇ ਬਹੁਤ, ਜਿੰਨੇ ਮਰਜ਼ੀ ਲੈ ਲਓ।
ਇਹ Dev Greenland nursery, ਜਲਾਲਾਬਾਦ ਪੱਛਮੀ, ਜ਼ਿਲ੍ਹਾ ਫਾਜ਼ਿਲਕਾ ਵਾਲਾ।
ਜੀ ਜੀ।
ਫਿਰੋਜ਼ਪੁਰ ਨੂੰ ਜਾਂਦੇ ਆ, ਉਸ ਰੋਡ ਦੇ ਉੱਤੇ ਨਰਸਰੀ ਆ। ਆਹ ਦੇਖ ਸਕਦੇ ਹੋ, ਫਲ ਬਹੁਤ ਜ਼ਿਆਦੇ ਆ। ਹੁਣ ਤਾਂ ਆਹ ਦੇਖ ਸਕਦੇ ਹੋ, ਲੈ ਨਿੱਕਾ ਜਿਹਾ ਬੂਟਾ, ਕਮਾਲ ਹੀ ਫਲ। ਇਹ ਜੰਗਲਾਂ 'ਚ ਜਾਓਗੇ ਨਾ ਕਦੇ ਤੁਸੀਂ, ਰਾਜਸਥਾਨ ਗਏ, ਕੋਟਾ ਬੂੰਦੀ ਵਾਲੇ ਏਰੀਏ 'ਚ, ਉੱਥੇ ਬਾਈ ਜੀ ਖਵਾਉਂਦੇ ਆ।
ਜੀ ਜੀ, ਹਾਂ।
ਤੇ ਇਹ ਮੈਨੂੰ ਲੱਭਦਾ ਫਿਰਦਾ ਸੀ, ਮੈਂ ਕਿਹਾ ਵੀ ਕਿੱਥੇ ਹੋ ਸਕਦੀ ਆ, ਹਨਾ।
ਬਸ ਤੁਹਾਡੇ ਗੱਡੀ 'ਚ ਰਖਾ ਤਾ ਪਹਿਲੇ ਬੂਟਾ ਤਾਂ ਹੀ।
ਤੇ ਆਹ ਦੇਖ ਸਕਦੇ ਹੋ, ਲੈ ਕਮਾਲ ਹੀ ਆ ਨਾ ਚੀਜ਼।
ਹਾਂ
ਤੇ ਸੰਪਰਕ ਕਰ ਲਿਓ ਬਾਈ ਜੀ ਹੁਣਾਂ ਨੂੰ, ਬਹੁਤ ਵੱਡੀ ਨਰਸਰੀ ਆ, ਫਲ ਫਰੂਟ ਤਾਂ ਇਹਨਾਂ ਕੋਲੇ ਆਮ ਹੀ ਆ।
ਹਾਂ, ਇਨਡੋਰ ਆਊਟਡੋਰ ਪਲਾਂਟ ਆਪਾਂ ਕੋਠੀਆਂ ਤੇ ਲਾਉਣੇ ਆ, ਮਤਲਬ ਇਹ ਇਕੱਲਾ ਫਰੂਟ ਦਾ ਨਹੀਂ, ਆਪਣੇ ਕੋਲ ਸਾਰੇ ਹੁੰਦੇ ਆ A to Z।
ਇਹ ਆਪਣੀ ਧਰਤੀ ਤੇ ਹੋ ਜਾਊਗਾ? ਸਾਰੇ ਹੀ ਹੁੰਦੇ ਆ।
ਜੀ ਜੀ।
ਇਹ ਹੋ ਜਾਊਗਾ ਆਪਣੇ ਮੌਸਮ ਨੂੰ ਸੂਟ ਕਰਦਾ ਇਹ?
ਹਾਂ ਹਾਂ, ਬਿਲਕੁਲ ਜੀ, ਆਹ ਫਰੂਟ ਇੱਥੇ ਲੱਗਿਆ ਆਪਣੇ ਕੋਲੇ।
ਲੈ star fruit.
ਜੀ, ਬਿਲਕੁਲ ਲੱਗੂਗਾ ਜੀ। ਜੀ ਜੀ।
ਦੇਖਦੇ ਆ ਫਿਰ ਕੌਣ ਖਾਂਦਾ ਇਹਨੂੰ।
ਹਾਂਜੀ ਹਾਂਜੀ।